ਅੱਜ ਅਸੀਂ ਲੁਧਿਆਣੇ ਵਿੱਚ ਮਹਾਰਾਜਾ ਰੈਜੈਂਸੀ 'ਚ ਆਏ ਹਾਂ, Cosmic Blings ਦੀ exhibition. Exhibition ਇੰਨੀ ਵਧੀਆ ਰਹਿੰਦੀ ਹੈ, ਪੰਜਾਬ ਦੇ ਵਿੱਚ ਬਹੁਤ ਹੀ ਮਤਲਬ ਫਸਟ ਨੰਬਰ 'ਤੇ ਚੱਲ ਰਹੀ ਹੈ, because ਇੱਥੇ ਦੇ ਜਿਹੜੇ ਬ੍ਰੈਂਡਸ ਆਏ ਨੇ ਉਹ ਸਿਰਫ ਇੰਡੀਆ ਦੇ ਨਹੀਂ ਹੁੰਦੇ, ਅਲੱਗ-ਅਲੱਗ ਜਗ੍ਹਾ ਤੋਂ ਆਏ, ਲਾਈਕ ਦੁਬਈ, ਫਰਾਂਸ, ਅਲੱਗ-ਅਲੱਗ ਕੰਟਰੀਜ਼ ਤੋਂ ਆਏ ਹੈ। ਅਤੇ ਇਹ ਸਾਡੇ ਲਈ ਇਨੀਸ਼ੀਏਟਿਵ ਹੈ ਪੰਜਾਬ ਲਈ ਕਿ ਇੰਨੇ ਅੱਛੇ ਬ੍ਰੈਂਡ ਸਾਡੇ ਪੰਜਾਬ 'ਚ ਆ ਕੇ ਆਪਣਾ ਸਟਾਰਟ ਕਰ ਰਹੇ ਜਾਂ ਸੈਟਅਪ ਕਰ ਰਹੇ ਆ। ਅਤੇ ਇਹ ਚੀਜ਼ ਜਿਹੜੀ exhibition ਆਪਾਂ ਦੇਖਦੇ ਹਾਂ, ਬਹੁਤ ਹੀ ਅੱਛੀ ਲੱਗ ਰਹੀ ਹੈ। ਮੈਂ ਇੱਥੇ ਕੁਝ ਸਟੋਲਸ ਘੁੰਮੇ ਆ, ਬਹੁਤ ਅੱਛੇ ਅੱਛੇ ਡਿਜ਼ਾਇਨਸ ਆਏ ਆ, ਬਹੁਤ ਅੱਛੇ ਅੱਛੇ ਲਾਈਕ ਯੂਨੀਕ ਚੀਜ਼ਾਂ ਆਈਆਂ। ਅਤੇ I think ਇਹ exhibition ਸਭ ਲਈ ਹੈਲਪਫੁਲ ਹੋਏਗੀ। ਜਿਹੜੇ ਲੁਧਿਆਣਾ ਦੇ ਲੋਕ ਨੇ, ਤੁਹਾਡੇ ਲਈ ਸਭ ਲਈ ਹੈਲਪਫੁਲ ਹੈ, because ਇੱਕ ਰੂਫ ਦੇ ਥੱਲੇ ਇੰਨੇ ਸਾਰੇ ਦੇਸ਼ ਦੇ ਡਿਜ਼ਾਇਨਸ ਆਏ ਗਏ, ਇੰਨੇ ਸਾਰੀ ਕੰਟਰੀਜ਼, ਇੰਨੇ ਸਾਰੇ ਸਟੇਟਸ ਦੇ ਡਿਜ਼ਾਇਨਸ ਆਏ ਆ, ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ।
ਤੁਹਾਡਾ ਪਰਸਨਲ ਐਕਸਪੀਰੀਅੰਸ ਕਿਵੇਂ ਦਾ ਲੱਗਿਆ ਜੀ? ਜੇ ਤੁਸੀਂ ਪਰਸਨਲ ਅਗਰ ਗੱਲ ਕੀਤੀ ਜਾਵੇ, ਤੁਹਾਨੂੰ ਕਿਵੇਂ ਲੱਗਿਆ?
ਨਹੀਂ, ਮੈਨੂੰ ਬਹੁਤ ਅੱਛਾ ਲੱਗਾ। ਇੱਥੇ ਦੇ ਜਿਹੜੇ ਮੈਂਬਰਸ ਨੇ, ਜਿਹੜੇ ਓਨਰ ਆਏ ਆ ਨਾਲ ਨਾਲ, ਉਹ ਬਹੁਤ ਹੀ ਫਰੈਂਡਲੀ ਨੇ, ਬਹੁਤ ਹੀ ਫਰੈਂਡਲੀ ਗੱਲ ਕਰ ਰਹੇ ਆ। ਨਾਲੇ ਤੁਸੀਂ ਦੇਖੋਗੇ, ਹਰ ਜਗ੍ਹਾ ਦੇਖੋਗੇ ਤਾਂ ਹਰ ਜਗ੍ਹਾ ਭਰੀ ਪਈ ਹੈ। ਇੰਨੇ ਅੱਛੇ ਡਿਜ਼ਾਇਨਸ ਹੈ ਕਿ ਲੋਕੀ ਭੀੜ ਭੜੱਕੇ 'ਚ ਪੈ ਪੈ ਕੇ ਖਰੀਦਣ ਨੂੰ ਕਰ ਰਹੇ ਆ। ਥਿੰਕ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਮੇਰਾ ਇੱਥੇ। ਹਾਂਜੀ।
ਫਿਲਮ ਦਾ ਪਲਾਨ ਵੀ ਹੈ ਕੋਈ, ਜੇ ਨਵੀਂ ਜਾਂ ਕੋਈ ਗਾਣੇ ਬੱਚੇ ਦੀ ਕੋਈ?
ਸਰ, ਉਹ ਹਲੇ ਅਪਕਮਿੰਗ ਹੈ, ਥੋੜ੍ਹੀ ਦੇਰ ਬਾਅਦ 'ਚ ਦੱਸਾਂਗੇ ਜ਼ਰੂਰ, ਲੇਕਿਨ ਅਪਕਮਿੰਗ ਹੈ।
ਕਿੱਦਾਂ ਦਾ ਮਾਹੌਲ ਅੱਜ ਦੇਖਣ ਨੂੰ ਮਿਲਿਆ, ਕੋਈ ਖਾਸ ਚੀਜ਼ ਪਸੰਦ ਆਈ ਇੱਥੇ?
ਠੀਕ ਹੈ, thank
ਹਾਂਜੀ, ਮੈਨੂੰ ਖਾਸ ਚੀਜ਼ ਪਸੰਦ ਆਈ, ਮੈਨੂੰ ਹਲੇ ਉਹ ਲੱਗੇ ਹੋਏ ਆ, ਉੱਥੋਂ ਦੀ ਚੀਜ਼ਾਂ ਪਸੰਦ ਆਈ ਹੈ। ਇੱਕ ਪੰਜਾਬੀ ਜੁੱਤੀ ਦਾ ਜਿਹੜਾ ਆਪਾਂ ਕਹਿੰਦੇ ਹਾਂ ਨਾ ਕਿ ਸਭ ਤੋਂ ਮੇਨ ਚੀਜ਼ ਮੈਨੂੰ ਇਹ ਪਸੰਦ ਆਈ ਕਿ ਦੇਖੋ, ਬਾਹਰਲੀ ਕੰਟਰੀਜ਼ ਦੇ ਤਾਂ ਆਏ ਆਏ ਆ, ਉਹ ਤਾਂ ਸਾਡੇ ਲਈ ਪ੍ਰਾਊਡ ਮੂਮੈਂਟ ਹੈ ਹੀ ਹੈ ਕਿ ਬਾਹਰਲੇ ਦੇਸ਼ ਵੀ ਸਾਡੇ 'ਚ ਇਨਵੈਸਟ ਕਰ ਰਿਹਾ। ਬਟ ਮੇਨ ਗੱਲ ਇਹ ਹੈ ਕਿ ਜਿਹੜੇ ਸਾਡੇ ਪੰਜਾਬੀ ਸੂਟ, ਪੰਜਾਬੀ ਕਲਚਰ, ਪੰਜਾਬੀ ਜੁੱਤੀ, ਇੱਦਾਂ ਦੀਆਂ ਚੀਜ਼ਾਂ ਉਹ ਦੇਖ ਕੇ ਨਾ ਬੜੀ ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਸਾਡਾ ਕਲਚਰ ਅਸੀਂ ਹੋਰ ਐਕਸਪੈਂਡ ਕਰ ਰਹੇ ਹਾਂ, ਹੋਰ ਮਤਲਬ ਨਿਖਾਰ ਰਹੇ ਹਾਂ। Thank you.
Thank you.